ਉਹ ਭਾਜੀ ਆਇਆ ਪਹਿਲਾਂ, ਇਹਦੇ ਕੋਲ ਪੈਸੇ ਮੰਗ ਰਿਹਾ ਸੀ, ਇਹਨੇ ਨਹੀਂ ਦਿੱਤਾ ਜੀ, ਠੀਕ ਹੈ ਜੀ, ਇਹਨੇ ਪੈਸੇ ਨਹੀਂ ਦਿੱਤੇ ਤੇ ਇਹਨੂੰ ਮਾਰਨ ਲੱਗ ਪਿਆ। ਅਸੀਂ ਛੁਡਾ ਲਿਆ ਇਹਨੂੰ, ਫਿਰ ਚਲਾ ਗਿਆ। ਫਿਰ ਦੁਬਾਰਾ ਆਇਆ, ਇਹਦੇ ਕਾਪੇ ਕੁਪੇ ਮਾਰ ਕੇ ਚਲਾ ਗਿਆ। ਇਹ ਚਿੱਕੀ ਸੀਗਾ ਜੀ।
ਕੀ ਕਾਰਨ ਕੀ ਹੈ ਪੈਸੇ?
ਕਾਰਨ ਕੋਈ ਨਹੀਂ, ਉਹ ਚਿੱਟਾ ਪਿੱਟਾ ਨਸ਼ੇ ਕਰਦਾ ਜੀ। ਪੰਦਰਾਂ ਵੀਹ ਬੰਦੇ ਸੀਗੇ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ?
ਕੋਈ ਰੰਜਿਸ਼ ਸਾਡੀ ਪੁਰਾਣੀ ਨਹੀਂ ਹੈਗੀ।
ਇਹ ਹਫਤਾ ਮੰਗਦੇ ਨੇ।
ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈ ਤੇ ਇਹ ਕਿੱਥੇ ਘਟੀ ਹੈ?
ਸਾਢੇ ਅੱਠ ਅੱਠ ਵਜੇ ਟਾਈਮ ਹੈ।
ਕਿੱਥੇ ਹੋਇਆ ਇਹ ਕੰਮ?
ਇਹ ਸਬਜ਼ੀ ਮੰਡੀ ਅਮਰ ਟਾਕੀ ਕੋਲ।
ਹੁਣ ਤੁਸੀਂ ਇਹ ਅ, ਪੁਲਿਸ ਸਟੇਸ਼ਨ ਪਹੁੰਚੇ ਹੋ, ਕੀ ਇਹਨਾਂ ਦਾ ਕਹਿਣਾ ਹੈ?
ਹਾਂ, ਸਾਨੂੰ ਇਨਸਾਫ ਚਾਹੀਦਾ ਬਸ।
ਪ੍ਰਸ਼ਾਸਨ ਸਾਫ ਦੇਵੇ ਬਸ।
ਸਾਨੂੰ।
ਤੁਹਾਡੇ ਨਾਲ ਗੱਲਬਾਤ ਹੋਈ ਹੈ?
ਹਾਂਜੀ, ਹੋਈ ਹੈ। ਐਸਓ ਸਾਹਿਬ ਕਹਿ ਰਹੇ ਨੇ ਅਸੀਂ ਸ਼ਾਮ ਤੱਕ ਅਸੀਂ ਚੱਕ ਲਾਂਗੇ ਅੱਜ।
ਕੀ ਕਹਿਣਾ ਉਹਨਾਂ ਦਾ?
ਹਾਂਜੀ, ਤੇ ਸਾਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਤੋਂ, ਸਾਨੂੰ ਇਨਸਾਫ ਚਾਹੀਦਾ ਬਸ।
ਪ੍ਰਸ਼ਾਸਨ ਸਾਫ
ਹਾਂ
ਨਾਲੇ ਪਰਚਾ।
ਇੰਨਾ ਰਸ਼ ਹੋਣ ਦੇ ਬਾਵਜੂਦ ਵੀ ਇਹੋ ਜਿਹੀਆਂ ਘਟਨਾਵਾਂ ਹੋਣੀਆਂ ਲਗਾਤਾਰ, ਜਿਹੜੇ ਆ ਪਹਿਲੇ ਵੀ ਕੁਝ ਸਮਾਂ ਪਹਿਲਾਂ ਵੀ ਜਿਹੜਾ ਆਜ਼ਾਦ ਚੌਂਕ ਤੇ ਇੱਕ ਵਾਰਦਾਤ ਹੋਈ ਸੀ, ਜਿਹਦੇ ਕਰਕੇ ਬਾਜ਼ਾਰ ਤੱਕ ਬੰਦ ਕੀਤੇ ਗਏ
ਹਾਂਜੀ
ਹਾਂਜੀ,
ਸੀਗੇ, ਉਸ ਤੋਂ ਬਾਅਦ ਐਵੇਂ ਦੀ ਘਟਨਾ ਹੋਣੀ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਚੀਜ਼ਾਂ ਅਸੀਂ ਵੇਖਣਾ, ਸਾਡੇ ਨੂੰ ਵੀ ਇਨਸਾਫ ਹੋਣਾ ਚਾਹੀਦਾ। ਸਾਡੇ ਨੂੰ ਜਿਵੇਂ ਉਹ- ਉਹਨਾਂ ਦਾ ਇਨਸਾਫ ਹੋਇਆ, ਸਾਨੂੰ ਵੀ ਇਨਸਾਫ ਮਿਲਣਾ ਚਾਹੀਦਾ।
ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਜੇ?
ਹਾਂਜੀ।
ਪ੍ਰਸ਼ਾਸਨ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੇਖਦੇ ਹੋ?
ਸਰ ਜੀ, ਅਸੀਂ ਪ੍ਰਸ਼ਾਸਨ ਨੂੰ।
ਭਾਜੀ, ਕੀ ਨਾਮ ਹੈ ਤੁਹਾਡਾ ਤੇ ਅ, ਕੀ ਮਾਮਲਾ ਕੀ ਹੈ?
ਮੇਰਾ ਨਾਮ ਮੇਰਾ ਨਾਮ ਅਰੁਣ ਕੁਮਾਰ ਹੈ ਜੀ। ਮੈਂ
ਕੀ ਮਾਮਲਾ ਕੀ? ਅੱਜ ਤੁਸੀਂ ਕੈਂਟ ਥਾਣੇ ਆਏ ਹੋ ਸਾਰੇ ਇਕੱਠੇ ਹੋ ਕੇ,
ਮਾਮਲਾ ਇਹ ਹੈ, ਮੈਂ ਕ- ਇਹ ਅੱਡਾ ਬੰਦ ਕਰਕੇ ਘਰੇ ਚਲਾ ਗਿਆ ਸੀਗਾ ਤੇ ਮੈਨੂੰ ਉਹ ਪਿੱਛੋਂ ਫੋਨ ਆਇਆ ਪ੍ਰਧਾਨ ਦਾ ਕਿ ਇਹ ਚਿੱਕੀ ਇਹਨੂੰ ਕਾਪਾ ਮਾਰ ਕੇ ਚਲਾ ਗਿਆ ਤੇ ਆਪਾਂ ਫਟਾਫਟ ਬੰਦੇ ਨੂੰ ਲੈ ਕੇ ਚੱਲੀਏ। ਤੇ ਉਹ- ਉਹਨੂੰ ਫਿਰ ਅਸੀਂ ਸਿਵਲ ਹਸਪੀਟਲ ਲੈ ਗਏ, ਉਹਨਾਂ ਨੇ ਸਾਨੂੰ ਸ਼ਿਫਟ ਕਰਤਾ ਕਿ ਤੁਸੀਂ ਫਰੀਦਕੋਟ ਲੈ ਜਾਓ। ਫਿਰ ਅਸੀਂ ਕਿਹਾ ਮੁੰਡੇ ਦੀ ਜਾਨ ਚਾਹੀਏ, ਅਸੀਂ ਲੈ ਗਏ ਆਪਣਾ ਬਾਗੀ ਹਸਪੀਟਲ, ਬਾਗੀ ਹਸਪੀਟਲ ਐਡਮਿਟ ਕਰਾਇਆ। ਉਹਨਾਂ ਨੇ ਵੀਹ ਹਜ਼ਾਰ ਰੁਪਏ ਉਹਦਾ ਖਰਚਾ ਦੱਸਿਆ। ਇਹ ਥੋੜੇ ਚਿੱਟੇ ਮਗਰ ਭੈਣ ਚੋ ਲੋਕਾਂ ਨੂੰ ਕਾਪਾ ਮਾਰੀ ਜਾਂਦੇ ਨੇ। ਪੁਲਿਸ ਨੇ ਕਿ ਚਵੰਨੀ ਦਾ ਕੰਮ ਨਹੀਂ ਕਰ ਰਹੀ।
ਕਿਵੇਂ ਦੇਖਦੇ ਹੋ ਕਿ ਆ, ਦਿਨ ਦਿਹਾੜੇ ਇਹੋ ਜਿਹੀ ਵਾਰਦਾਤ ਹੋਣੀ, ਇੱਕ ਵਾਰ ਦਾ ਦਿਨ ਦਿਹਾੜਾ ਹੀ ਆ?
ਦੁਨੀਆ ਦਾ ਨਿਕਲਣਾ ਮੁਸ਼ਕਲ ਹੋਇਆ ਹੈ ਜੀ ਘਰੋਂ ਬਾਹਰ। ਸੱਤ ਵਜੇ ਬਾਹਰ ਹੈ, ਬਾਜ਼ਾਰ ਐਵੇਂ ਲੱਗਦਾ ਜਿਵੇਂ ਕਰਫਿਊ ਲੱਗ ਗਿਆ।
ਪ੍ਰਧਾਨ ਜੀ, ਅੱਜ ਜਿਹੜੇ ਆ ਕੈਂਟ ਥਾਣੇ ਪਹੁੰਚੇ ਹੋ, ਸਾਰੀ ਮੰਡੀ ਵਾਲੇ ਇਕੱਠੇ ਹੋ ਕੇ ਪਹੁੰਚੇ, ਕੀ ਕਾ- ਮਾਮਲਾ ਕੀ ਹੈ ਸਾਰਾ ਜੀ?
ਗੱਲ ਐਵੇਂ ਜੀ, ਸਾਡੇ ਸਬਜ਼ੀ ਮੰਡੀ ਲੱਗਦੀ ਹੈ। ਸਬਜ਼ੀ ਮੰਡੀ ਦੇ ਵਿੱਚ ਮੈਨੂੰ ਬਬਲੂ ਦਾ ਰਾਤ ਨੂੰ ਫੋਨ ਆਇਆ। ਉਹ ਕਹਿੰਦਾ ਜੀ ਪ੍ਰਧਾਨ ਜੀ, ਇੱਥੇ ਇੱਕ ਗਰੀਬ ਭਈਆ ਕੋਈ, ਉਹਦੇ ਸਿਰ 'ਚ ਕਾਪਾ ਮਾਰਤਾ ਤੇ ਉਹਦੇ ਪੰਦਰਾਂ ਸੌ ਰੁਪਈਆ ਖੋ ਕੇ ਲੈ ਗਿਆ। ਮੈਂ ਕਿਹਾ ਜੀ ਕੌਣ ਹੈ? ਕਹਿੰਦਾ ਚੀਕੀ ਨੇ ਖੋਇਆ। ਮੈਂ ਕਿਹਾ ਐਸਐਚਓ ਸਾਹਿਬ ਨੂੰ ਮੈਂ ਫੋਨ ਕਰਦਾ। ਐਸਐਚਓ ਸਾਹਿਬ ਨੂੰ ਮੈਂ ਫੋਨ ਕੀਤਾ, ਮੈਂ ਸਰ ਬੰਦਾ ਜਿਵੇਂ ਮਰਜ਼ੀ ਫੜੋ। ਉਹ ਬੰਦਾ ਐਡਮਿਟ ਕਰਾਤਾ ਸੀ ਜਿਹੜਾ ਜਿਹਦੇ ਸੱਟਾਂ ਵੱਜੀਆਂ। ਬਾਕੀ ਸਾਰੀ ਕਾਰਵਾਈ ਬਬਲੂ ਨੂੰ ਪਤਾ ਹੈ, ਕਿਉਂਕਿ ਐਸਐਚਓ ਸਾਹਿਬ ਦਸ ਮਿੰਟ ਬਾਅਦ ਹੀ ਇਹਨਾਂ ਕੋਲੇ ਪਹੁੰਚ ਗਏ ਸੀ।
ਹਾਂਜੀ, ਪਹੁੰਚ ਗਏ ਸੀ।
ਕੋਈ ਇਹਦੇ 'ਚ ਕੋਈ ਉਨੀ ਕੀ ਗੱਲ ਤਾਂ ਨਹੀਂ ਹੈਗੀ ਜੀ?
ਨਹੀਂ, ਕੋਈ ਉਨੀ ਕੀ ਗੱਲ ਨਹੀਂ ਹੋਈ।
ਆ ਬਬਲੂ ਜੀ ਤੋਂ ਪੁੱਛ ਲਓ ਵੀ ਉਸੇ ਟਾਈਮ ਸਾਨੂੰ ਐਸਐਚਓ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਵੀ ਸ਼ਾਮ ਤੱਕ ਅਸੀਂ ਬੰਦਾ ਅਰੈਸਟ ਕਰ ਲਾਂਗੇ। ਬਾਕੀ ਤੁਹਾਨੂੰ ਬਬਲੂ ਜੀ ਸਾਰਾ ਕੁਝ ਦੱਸ ਸਕਦੇ ਆ। ਇਹਨਾਂ ਨੂੰ ਇਹਦੇ ਸਾਹਮਣੇ ਜੋ ਵਾਰਦਾਤ ਹੋਈ ਹੈ ਮੰਡੀ ਵਾਲਿਆਂ ਦੇ।
ਇਹ ਇਹ ਚੌਂਕ ਜਿੱਥੇ ਵਾਰਦਾਤ ਹੋਈ ਹੈ, ਇਹ ਕਿਹੜਾ ਚੌਂਕ ਹੈ ਤੇ?
ਨਹੀਂ, ਨਹੀਂ, ਜਾ ਚੌਕ ਨਹੀਂ ਹੈ।
ਦੱਸ ਜੀ ਬਬਲੂ।
ਸਬਜ਼ੀ ਮੰਡੀ ਹੈ ਜੀ ਫਿਰੋਜ਼ਪੁਰ।
ਸਬਜ਼ੀ।